ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। 1947 ਦਾ ਸਮਾਂ ਕਿਹਨੂੰ ਨਹੀਂ ਯਾਦ ਹੋਣਾ? ਜਿਹਨੇ ਜਿਹਨੇ ਇਹ ਸਮਾਂ ਹੰਢਾਇਆ, ਜਿਹੜਾ ਵੀ ਇਸ ਸਮੇਂ ਚੋਂ ਗੁਜ਼ਰਿਆ, ਜਿਹੜਾ ਆਪਣੇ ਬਜ਼ੁਰਗਾਂ ਤੋਂ ਇਸ ਦੇ ਕਿੱਸੇ ਸੁਣਦਾ ਤਾਂ ਹਰ ਕਿਸੇ ਦੇ ਲੂੰ ਕੰਡੇ ਜਿਹੜੇ ਖੜੇ ਹੋ ਜਾਂਦੇ ਨੇ, ਕਿਉਂਕਿ ਸਮਾਂ ਹੀ ਐਸਾ ਸੀ, ਇਨਸਾਨ ਇਨਸਾਨ ਦਾ ਦੁਸ਼ਮਣ ਹੋਇਆ ਹੋਇਆ ਸੀਗਾ। ਇਹ ਕਹਿ ਲਓ ਕਿ ਲੋਕਾਂ ਦੇ ਉਸ ਸਮੇਂ ਜ਼ਮੀਰ ਮਰ ਚੁੱਕੀ ਸੀ, ਹਰ ਪਾਸੇ ਕਤਲੇਆਮ, ਲੁੱਟ ਖਸੁੱਟ, ਇਹ ਉਹ ਦੌਰ ਸੀ। ਅਕਸਰ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿ ਕਿੱਦਾਂ ਦਾ ਦੌਰ ਸੀ, ਉਸ ਤੋਂ ਵੀ ਕਿਤੇ ਭਿਆਨਕ ਸੀ। ਆਪਣੇ ਆਪਣਿਆਂ ਤੋਂ ਵਿਛੜ ਗਏ, ਕੋਈ ਇੱਧਰ ਰਹਿ ਗਏ, ਕੋਈ ਉੱਧਰ ਚਲੇ ਗਏ, ਕੋਈ ਉੱਧਰਲੇ ਇੱਧਰ ਰਹਿ ਗਏ, ਯਾਨੀ ਕੁੱਲ ਮਿਲਾ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਪਣਿਆਂ ਤੋਂ ਜਿਹੜੇ ਹੈਗੇ ਜੀ ਵਿਛੜ ਗਏ ਸੀ। ਪਰ ਇਸ ਦਾ ਸਭ ਤੋਂ ਜ਼ਿਆਦਾ ਵੰਡ ਦਾ ਜਿਹੜਾ ਦੁੱਖ ਸੀਗਾ, ਪੰਜਾਬ ਨੂੰ ਹੰਢਾਣਾ ਪਿਆ। ਪੰਜਾਬ 'ਚੋਂ ਇੰਨੇ ਲੋਕ ਆਪਣਿਆਂ ਤੋਂ ਵਿਛੜ ਗਏ ਕਿ ਕਈ ਕਈ ਸਾਲ ਆਪਣਿਆਂ ਨੂੰ ਮਿਲ ਨਹੀਂ ਪਾਏ, ਕੁਝ ਮਿਲ ਗਏ, ਕੁਝ ਇਸ ਦੁਨੀਆ ਤੋਂ ਚਲੇ ਗਏ। ਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਪਿੰਡ ਲਿਬੜਾ ਦੀ ਹੈ, ਜਿੱਥੇ ਇੱਕ ਉਸ ਸਮੇਂ 'ਚ ਬੱਚੇ ਦੀ ਉਮਰ ਬਹੁਤ ਛੋਟੀ ਸੀ। ਉਸ ਸਮੇਂ 'ਚ 1947 ਵੇਲੇ ਤਕਰੀਬਨ 6 ਸਾਲ ਉਮਰ ਦੱਸੀ ਜਾਂਦੀ ਸੀ ਉਸ ਸਮੇਂ, ਤੇ ਅੱਜ ਉਹ ਬਜ਼ੁਰਗ ਹੋ ਚੁੱਕੇ ਨੇ। ਉਸ ਸਮੇਂ ਦਾ ਮੰਜ਼ਰ ਕੀ ਸੀਗਾ, ਕਿੱਦਾਂ ਉਹ ਆਪਣੇ ਤੋਂ ਵਿਛੜੇ ਤੇ ਕਿੱਦਾਂ ਹੁਣ ਉਹਨਾਂ ਦੇ ਮੇਲ ਹੋਏ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਸਕੇ ਸੰਬੰਧੀ ਨੇ, ਪਾਕਿਸਤਾਨ ਦੇ ਵਿੱਚ ਉਹਨਾਂ ਨਾਲ ਮੇਲ ਮਿਲਾਪ ਹੋਇਆ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਛੋਟਾ ਸਿੰਘ ਜੀ ਹੋਣਗੇ, ਆਪਾਂ ਗੱਲਬਾਤ ਕਰਦੇ ਹਾਂ। ਇਹ ਉਸ ਮੰਜ਼ਰ ਚੋਂ ਗੁਜ਼ਰ ਚੁੱਕੇ ਨੇ, ਆਪਣੇ ਤੋਂ ਵਿਛੜੇ ਸੀਗੇ 1947 ਦੇ ਵਿੱਚ, ਪਰ ਸੋਸ਼ਲ ਮੀਡੀਆ ਦਾ ਯੁੱਗ ਐਸਾ ਯੁੱਗ ਹੈ, ਆਪਣਿਆਂ ਨੂੰ ਜਿਹੜਾ ਹੈਗਾ ਮਿਲਾ ਵੀ ਦਿੰਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਛੋਟਾ ਸਿੰਘ ਜੀ, ਉਸ ਸਮੇਂ ਕੀ ਹਾਲਾਤ ਸੀਗੇ, ਕਿੱਦਾਂ ਤੁਸੀਂ ਆਪਣਿਆਂ ਤੋਂ ਵਿਛੜ ਗਏ ਸੀਗੇ?
ਇਹ ਗੱਲ ਇੱਦਾਂ ਤੀ ਜੀ, ਸਾਨੂੰ ਲਈ ਜਾਂਦੇ, ਸਾਡੀ ਮਾਸੀ ਮੇਰੀ ਉਂਗਲੀ ਫੜੀ ਲਈ ਜਾਂਦੀ ਤੀ ਅਤੇ ਉਹਨਾਂ ਦਾ ਕਤਲ ਕਰਤਾ। ਅਤੇ ਜਦੋਂ ਥੱਲੇ ਗਿਰ ਗਏ, ਕਤਲ ਕਰਤੇ, ਮੇਰੇ ਉਂਗਲੀ ਛੱਡ ਕੇ ਮੈਂ ਭੱਜ ਕੇ ਅੰਦਰ ਵੜ ਗਿਆ। ਹੈਂ ਜੀ, ਅੰਦਰ ਵੜਿਆ ਹੈ ਅਤੇ ਉਦੋਂ ਸਾਡੇ ਫਿਰ ਪਿਤਾ ਜੀ ਆਏ ਅਤੇ ਉਹਨਾਂ ਨੇ ਆ ਕੇ ਚਾਦਰ ਪਾ ਕੇ, ਆਪਣੀ ਪੱਗ ਪਾੜ ਕੇ ਉਹਨਾਂ ਦੇ ਉੱਤੇ ਪਾ ਕੇ ਫਿਰ ਵਾਪਸ ਲੱਗ ਗਏ, ਸਾਰੇ ਹੀ ਲੱਗ ਗਏ। ਫਿਰ ਨਹੀਂ ਮੈਨੂੰ ਪਤਾ ਲੱਗਿਆ, ਮੈਂ ਤਾਂ ਅੰਦਰ ਜਾ ਕੇ ਲੁਕਿਆ ਜੀ। ਉਹ ਤੋਂ ਬਾਅਦ 'ਚ ਫਿਰ 6-7 ਬੰਦੇ ਆਏ, ਹੈਂ ਜੀ, ਅਤੇ ਉਹ ਕਹਿੰਦੇ ਵੀ ਇਹਨਾਂ ਦਾ ਬੱਚਾ ਇੱਕ ਦਿਨ ਪਹਿਲਾਂ ਗੁਜ਼ਰ ਗਿਆ ਸੀ ਨੌਜਵਾਨ।
ਅੱਛਾ।
ਅਤੇ ਇਹਨੂੰ ਕਹਿਣ ਲੱਗੇ ਵੀ ਤੇਰੇ ਬੱਚਾ ਨਹੀਂ ਆ, ਬੱਚਾ ਹੈ, ਤੂੰ ਲੈ ਜਾ ਇਹਨੂੰ, ਹੈਂ ਜੀ, ਵੀ ਇਹਨੂੰ ਪਾਲ ਲੈ, ਵੀ ਤੇਰਾ ਕੱਲ੍ਹ ਬੱਚਾ ਗੁਜ਼ਰਿਆ, ਇਹਦੀ ਜਗ੍ਹਾ ਉਹਦੀ ਜਗ੍ਹਾ ਤੂੰ ਇਹਨੂੰ ਲੈ ਜਾ। ਆਹ ਗੱਲ ਜੀ। ਫਿਰ ਇਹ ਮੈਨੂੰ ਚੱਕ ਲਿਆ ਜੀ, ਚੱਕ ਕੇ ਅਤੇ ਇਹਨਾਂ ਨੇ ਮੈਨੂੰ ਪਾਲਿਆ, ਆਪਣੇ ਬੱਚਿਆਂ ਵਾਂਗੂ ਰੱਖਿਆ, ਬਹੁਤ ਪਿਆਰ ਨਾਲ। ਇਹ ਨਹੀਂ ਗੱਲ। ਉਹ ਥੋੜ੍ਹਾ ਥੋੜ੍ਹਾ ਹੁੰਦੇ ਹੁੰਦੇ ਫਿਰ ਜਿਉਂ ਜਿਉਂ ਟਾਈਮ ਲੱਗੀ ਗਿਆ, ਫਿਰ ਉਹ ਤੋਂ ਬਾਅਦ 2-4 ਸਾਲ ਬਾਅਦ ਇਹਨਾਂ ਦਾ ਇੱਕ ਬੱਚਾ ਹੋ ਗਿਆ। ਹਾਂਜੀ, ਉਹ ਤੋਂ ਬਾਅਦ ਫਿਰ ਇੱਕ ਹੋਰ ਬੱਚਾ ਹੋ ਗਿਆ, ਦੋ ਬੱਚੇ ਹੋ ਗਏ।
ਤੇ ਉਹ ਤੋਂ ਬਾਅਦ ਫਿਰ ਉਹ ਜਵਾਨ ਹੋ ਗਏ ਬੱਚੇ, ਜਵਾਨ ਦੇ ਹੋਣ ਦੇ ਵਿੱਚ ਤੇ ਮੈਂ ਤਾਂ ਕੰਮ ਕਾਰ ਕਰਦਾ ਰਿਹਾ ਤੇ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਇਹਨਾਂ ਨੇ। ਹਾਂਜੀ, ਜਿਹੜਾ ਪਹਿਲਾ ਬੱਚਾ ਹੋਇਆ ਸੀ ਉਹਦਾ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ ਤੇ ਉਹ ਤੋਂ ਜਿਹੜਾ ਛੋਟਾ ਸੀ ਉਹ ਪੜ੍ਹ ਪੁੜ੍ਹ ਕੇ ਆਪਣਾ ਬੈਂਕ ਦੇ ਮੈਨੇਜਰ ਲੱਗ ਗਿਆ ਸੀ। ਉਹ ਮੈਂ ਤਾਂ ਦਿਹਾੜੀ ਦੂੜੀ ਕਰਦਾ ਹੈ, ਨੌਕਰੀ ਕਰਦਾ ਹੈ ਜ਼ਿਮੀਂਦਾਰ। ਹਾਂਜੀ।
ਸੋ ਕਿਹੜੇ ਪਿੰਡ 'ਚ ਤੁਸੀਂ ਰਹਿੰਦੇ ਸੀਗੇ? ਕੋਈ ਬਚਪਨ ਦਾ ਯਾਦ ਹੈ? ਉਹ ਤੁਸੀਂ ਦੱਸਿਆ ਕਿ 6 ਸਾਲ ਤੁਹਾਡੀ ਉਮਰ ਸੀਗੀ, ਕਿਹੜੇ ਪਿੰਡ ਦੇ ਤੁਸੀਂ ਇੱਥੇ ਰਹਿੰਦੇ ਸੀਗੇ 1947 ਤੋਂ ਪਹਿਲਾਂ?
ਅਸੀਂ ਘਗਰਾਲੇ ਪਿੰਡ ਸੀ ਸਾਡਾ, ਘਗਰਾਲੀ। ਤੇ ਹੁਣ ਉਹ ਤੋਂ ਬਾਅਦ ਫਿਰ ਇਹ ਲਿਬੜੇ ਦੇ ਤੀ ਬੰਦੇ, ਇਹ ਮੈਨੂੰ ਲੈ ਆਏ ਲਿਬੜੇ। ਹਾਂਜੀ।
ਤੁਹਾਡਾ ਪਾਲਣ ਪੋਸ਼ਣ ਜਿਹੜਾ ਹੈਗਾ ਕਿਹੜੇ ਪਰਿਵਾਰ, ਕੀ ਨਾਮ ਕੀ ਸੀ ਉਹਨਾਂ ਦਾ?
ਉਹਨਾਂ ਨੇ ਗੁਲਜ਼ਾਰ ਸਿੰਘ ਨੇ, ਮਾਤਾ ਦਾ ਬਚਨੀ ਕੌਰ ਤੀ, ਬਚਨ ਕੌਰ, ਤੇ ਪਿਓ ਦਾ ਨਾਮ ਗੁਲਜ਼ਾਰ ਸਿੰਘ ਸੀ। ਉਹਨਾਂ ਨੇ ਪਾਲੇ ਮੈਨੂੰ। ਤੇ ਇੱਕ ਫਿਰ ਸਾਡੇ ਦਾਦਾ ਤੀ, ਉਹਦੇ ਨਾਂ ਤੀ ਜਿਹੜੀ ਦਾਦੀ ਸਾਡੀ, ਉਹਦੇ ਹੀ ਹੈਗਾ ਤੀ ਨਾਮ ਰਾਮ ਜੀ, ਤੇ ਜਿਹੜਾ ਦਾਦਾ ਤੀ ਉਹਦਾ ਨਾਂ ਤੀ ਕਾਲੂ, ਕਾਲੂ ਸਿੰਘ।
ਕਾਲੂ ਸਿੰਘ।
ਹਾਂਜੀ, ਬਜ਼ੁਰਗ।
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ? ਤੁਸੀਂ ਉਸ ਟਾਈਮ ਦੱਸਿਆ ਕਿ ਤੁਹਾਡੇ ਜਿਹੜੇ ਹੈਗੇ ਆ ਉਸ ਟਾਈਮ ਉਮਰ ਜਿਹੜੀ 6 ਸਾਲ ਸੀਗੀ, ਤੁਹਾਡਾ ਪਰਿਵਾਰ ਜਿਹੜਾ ਪਾਕਿਸਤਾਨ 'ਚ ਚਲਾ ਗਿਆ, ਉਹਦੇ ਵਿੱਚ ਕਿੰਨੇ ਕੁ ਜਾਣੇ ਸੀ ਉਸ ਸਮੇਂ?
ਉਹਦੇ ਚ ਤਾਂ ਬੰਦੇ ਦਾ ਕਾਫੀ ਸੀ, ਮੈਂ ਤਾਂ ਸਾਰਾ ਕੁਝ ਭੁੱਲ ਗਿਆ ਜੀ, ਮੇਰੇ ਕੋਈ ਯਾਦ ਨਹੀਂ, ਮੇਰੀ ਹੋਸ਼ ਹੀ ਉੜ ਗਈ, ਮੇਰੇ ਦਿਮਾਗ ਹੀ ਖਤਮ ਹੋ ਗਿਆ ਸੀ। ਮੈਨੂੰ ਪੁੱਛੇ ਤੇ ਮੈਨੂੰ ਕੋਈ ਯਾਦ ਨਹੀਂ। ਇਹ ਤਾਂ ਹੁਣ ਆ ਕੇ ਹੌਲੀ ਹੌਲੀ ਪਤਾ ਨਹੀਂ ਅੱਲਾਹ ਤਾਲਾ ਨੇ ਕਿਵੇਂ ਦੁਆ ਦੇ ਵਿੱਚ ਭਰਤੀ ਗੱਲ, ਤਾਂ ਕਰਕੇ ਇਹ ਕੰਮ ਕਰਿਆ। ਫਿਰ ਮੈਂ ਇਹਨਾਂ ਕੋਲ ਆਇਆ ਵੀ ਮੇਰਾ ਹੀਲਾ ਕਰੋ, ਇੱਦਾਂ ਇੱਦਾਂ ਕਰ ਲੈ, ਤੇ ਇਹਨਾਂ ਨੇ ਫਿਰ ਕਰਿਆ।
ਆਪਣਿਆਂ ਨੂੰ ਮਿਲ ਕੇ ਆਏ ਹੋ ਤੁਸੀਂ ਉੱਥੇ?
ਹਾਂਜੀ।
ਕਿੰਨਾ ਕੁ ਸਮਾਂ ਪਹਿਲਾਂ ਮਿਲ ਕੇ ਆਏ ਸੀਗੇ? ਕਿੱਦਾਂ ਦਾ ਮਹਿਸੂਸ ਹੋਇਆ ਵੀ ਆਪਣਿਆਂ ਨੂੰ ਇੰਨੇ ਸਾਲਾਂ ਬਾਅਦ ਤੁਸੀਂ ਮਿਲੇ ਹੋ?
ਹਾਂ, ਬਹੁਤ ਅੱਛੇ ਮਿਲੇ, ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਹੋਏ। ਇਹ ਵੀ ਕਾਕਾ ਜੀ ਨਾਲ ਤੇ ਹੈ ਜੀ, ਬਹੁਤ ਵਧੀਆ ਬੰਦੇ, ਇਹਦੀ ਗੱਲ ਹੈ। ਬਹੁਤ ਹੱਥਾਂ 'ਚ ਚੱਕਦੇ, ਸਾਰੇ ਚੱਕਦੇ, ਜਿਹੜੇ ਕੋਈ ਵੀ ਹੋਰ ਵੀ ਮਿਲਦੇ ਸੀ ਨਾ, ਉਹ ਵੀ ਹੱਥਾਂ 'ਚ ਚੱਕਦੇ ਸਨ।
ਹੁਣ ਉਧਰ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ? ਤੁਹਾਡੇ ਭਰਾ ਜਾਂ ਕੋਈ ਹੋਰ ਕੌਣ ਸਖਾ ਸੰਬੰਧੀ ਉੱਥੇ ਹੁਣ?
ਭਰਾ ਨਹੀਂ ਕੋਈ ਹੈਗਾ, ਜਾਂ ਭਤੀਜੇ ਹੀ ਨੇ ਸਾਰੇ, ਨੌ ਭਤੀਜੇ ਨੇ ਜੀ, ਕਹਾ ਉਹਨਾਂ ਦੇ ਫਿਰ ਬੱਚੇ ਆ। ਤੇ ਇੱਕ ਭਤੀਜਾ ਦਾ ਥਾਣੇਦਾਰ ਲੱਗਿਆ ਹੋਇਆ ਹੈ ਜੀ, ਇੱਕ DC ਲੱਗਿਆ ਹੋਇਆ ਜਿਹੜਾ ਬੜਾ ਉਹ ਤੋਂ।
ਉੱਥੇ ਪਾਕਿਸਤਾਨ 'ਚ?
ਹਾਂ ਜੀ, ਪਾਕਿਸਤਾਨ 'ਚ, ਰਾਂਚੀ ਦੇ ਉਹ।
ਅੱਛਾ।
ਹਾਂ, ਤੇ ਉਹ ਪਹਿਲਾਂ ਇੱਥੇ ਸੀ ਬਾਰਡਰ 'ਤੇ।
ਅੱਛਾ।
ਉਹ ਤਾਂ ਦੱਸਦੇ, ਕਹਿੰਦੇ ਬਾਰਡਰ 'ਤੇ ਜੇ ਉਹ ਇੱਥੇ ਹੁੰਦੇ ਵੀ ਤੁਹਾਨੂੰ ਤਾਂ ਲੋੜ ਹੀ, ਤੁਹਾਨੂੰ ਤਾਂ ਸਲਾਮਾਂ ਕਰਦੇ ਲੋਕ, ਪੁੱਛ ਲਓ ਇਹਨਾਂ ਨੂੰ ਕਹਿੰਦੇ। ਹਾਂ।
ਆਪਣਿਆਂ ਨੂੰ ਮਿਲ ਕੇ ਪਹਿਲੀ ਵਾਰੀ ਜਦੋਂ ਦੇਖਿਆ ਵੀ ਮੇਰੇ ਆਪਣੇ ਨੇ, ਮੇਰੇ ਖੂਨ ਦੇ ਰਿਸ਼ਤੇ ਨੇ ਇਹਨਾਂ ਨਾਲ, ਕਿੱਦਾਂ ਦਾ ਹੋਇਆ?
ਹਾਂਜੀ, ਹਾਂ।
ਕੀ ਉਸ ਸਮੇਂ ਕੀ ਮੰਜ਼ਰ ਕੀ ਸੀ ਉਸ ਸਮੇਂ?
ਬਹੁਤ ਵਧੀਆ ਲੱਗੇ ਮੈਨੂੰ ਤਾਂ, ਬਹੁਤ ਮਨ ਬਹੁਤ ਖੁਸ਼ ਹੋਇਆ ਬੇਹੱਦ। ਤੇ ਮੇਰਾ ਜੀ ਕਰਦਾ ਵੀ ਇੱਥੋਂ ਮੈਂ ਇਹਨਾਂ ਨੂੰ ਕਹਿ ਹੀ ਗਿਆ ਸੀ, ਥੋੜ੍ਹੇ ਪੈਸੇ ਬਾਹਰ ਟੁੱਟੇ ਹੋਏ ਲੈ ਕੇ ਜਾਣੇ ਆ ਬਈ, ਉਹਨਾਂ ਉੱਤੇ ਸਿੱਟਾਂਗੇ ਜਾਂ ਮਿਲ ਕੇ। ਮੈਂ ਉਸ ਤਰ੍ਹਾਂ ਹੀ ਕਰੇ ਇੱਥੇ।
ਕਿੰਨੇ ਕਿੰਨੇ ਸਾਲਾਂ ਬਾਅਦ ਹੁਣ ਮੇਲ ਹੋਇਆ ਉਹਨਾਂ ਨਾਲ?
ਫਿਰ ਅਸੀਂ 85 ਸਾਲ ਹੋ ਗਏ ਜੀ। 85 ਸਾਲ ਹੋ ਗਏ ਮੇਲ ਹੋਏ।
ਇੰਨੇ ਸਾਲਾਂ 'ਚ ਕਦੀ ਆਪਣੇ ਯਾਦ ਕੀਤਾ ਉਹਨਾਂ ਨੂੰ? 85 ਸਾਲ ਉਮਰ ਹੋ ਗਈ, ਵਿਆਹ ਹੋਇਆ ਤੁਹਾਡਾ, ਨਹੀਂ ਹੋਇਆ ਕਦੀ?
ਨਹੀਂ, ਵਿਆਹ ਤਾਂ ਨਹੀਂ ਹੋਇਆ ਤੇ ਯਾਦ ਤਾਂ ਆਉਂਦੇ ਸੀ, ਪਰ ਮੈਨੂੰ ਐ ਨਹੀਂ ਸੀ ਪਤਾ ਵੀ ਇਹ ਹੈਗੇ। ਉਹਨਾਂ ਨੂੰ ਪਤਾ ਸੀ।
ਅੱਛਾ।
ਉਹਨੂੰ ਪਤਾ ਵੀ ਪਤਾ ਹੈਗਾ ਸਾਡਾ, ਇਹ ਸਾਡਾ ਪਿਓ ਤੇ ਦੋ ਵਾਰੀ ਇੱਥੇ ਆ ਕੇ ਗਏ। ਇੱਕ ਵਾਰੀ ਚੰਡੀਗੜ੍ਹ ਮੈਂ ਰਹਿ ਰਿਹਾ, ਚੰਡੀਗੜ੍ਹ ਜਾ ਕੇ ਆਏ ਨੇ ਉਹ। ਇੱਕ ਵਾਰੀ ਮੈਂ ਜਦੋਂ ਦਿੱਲੀ ਰਿਹਾ, ਦਿੱਲੀ ਵੀ ਜਾ ਕੇ ਆਏ ਨੇ।
ਅੱਛਾ।
ਪਰ ਮੈਂ ਉਹਨਾਂ ਨੂੰ ਮਿਲਿਆ ਨਹੀਂ ਨਾ ਕਿਸੇ ਸੱਚੀ ਦੱਸੀ ਗੱਲ। ਤੇ ਮੈਂ ਚੰਡੀਗੜ੍ਹ ਤਾਂ ਉਹ ਰੇੜੇ, ਮੈਂ ਰੇੜਾ ਚਲਾਉਂਦਾ ਸੀ, ਘੋੜਾ ਰੇੜਾ। ਤੇ ਚੰਡੀਗੜ੍ਹ ਵਾਲੇ ਉੱਥੇ ਮੇਰਾ ਪੰਚਕੂਲੇ ਕੋਈ 10 ਕਿਲੋਮੀਟਰ ਅੱਗੇ ਆ, ਉੱਥੇ ਮਾਲ ਲੈ ਕੇ ਆਉਂਦੇ ਆ ਕਬਾੜੀ ਦਾ ਲੱਦ ਕੇ, ਉੱਥੇ ਪੂਰੀ ਦਿਹਾੜੀ ਲੱਗ ਜਾਂਦੀ ਸੀ। ਤੇ ਮੈਂ ਤਾਂ ਸ਼ਾਮ ਨੂੰ ਆਇਆ ਹਨੇਰੇ ਹੋਏ 7-8 ਵਜੇ, ਤੇ ਫਿਰ ਦੂਈ ਸਵੇਰੇ ਉਹ ਮੁੰਡੇ ਨੇ ਦੱਸਿਆ, ਤੇ ਬਾਕੀ ਦੇ ਜਿਹੜੇ ਹੈਗੇ ਤੇ ਰੇੜੇ ਵਾਲੇ, ਉਹ ਕਹਿੰਦੇ ਯਾਰ ਇੱਦਾਂ ਇੱਦਾਂ ਕਰਕੇ ਦੇਖ ਬੁੱਢਾ ਬੰਦਾ ਲਿਬੜੇ ਦਾ। ਮੈਂ ਦੱਸਿਆ ਨਹੀਂ ਸੀ ਮੇਰਾ ਪਿੰਡ ਲਿਬੜਾ, ਮੈਂ ਖੰਨੇ ਹੀ ਦੱਸਿਆ ਸੀ। ਹਾਂਜੀ, ਤੇ ਉਹ ਕਹਿੰਦੇ ਯਾਰ ਲਿਬੜੇ ਦਾ ਕੌਣ ਆ ਮੈਨੂੰ ਕਹਿੰਦੇ। ਮੈਂ ਕੀ ਗੱਲ? ਕਹਿੰਦੇ ਯਾਰ ਇੱਥੇ ਇੱਕ ਬੰਦੇ ਆਏ ਤੇ ਪਾਕਿਸਤਾਨ ਤੋਂ, ਉਹ ਕਹਿੰਦੇ ਵੀ ਅਸੀਂ ਮਿਲਣਾ ਲਿਬੜੇ ਦਾ ਬੰਦਾ, ਵੀ ਨਾਂ ਵੀ ਉਹਦੇ ਛੋਟਾ, ਨਾਂ ਵੀ ਉਹਨਾਂ, ਮੈਨੂੰ ਉਹ ਵੀ ਛੋਟੇ ਹੀ ਕਹਿੰਦੇ ਤੇ ਪਹਿਲਾਂ।
ਅੱਛਾ।
ਹਾਂਜੀ, ਉਹ ਕਹਿੰਦੇ ਵੀ ਨਾਂ ਉਹਦਾ ਛੋਟਾ। ਉਹ ਕਹਿੰਦੇ ਨਾ ਇੱਥੇ ਕੋਈ ਛੋਟਾ, ਨਾ ਕੋਈ ਲਿਬੜੇ ਦਾ ਬੰਦਾ ਹੈਗਾ, ਇੱਥੇ ਕੋਈ ਬੰਦਾ ਨਹੀਂ ਹੈਗਾ ਲਿਬੜੇ ਦਾ, ਨਾ ਕੋਈ ਛੋਟੇ ਨਾਮ ਦਾ ਇੱਥੇ ਕੋਈ ਰੇੜੇ ਵਾਲਾ ਹੈਗਾ। ਐਕਣ ਕਰਕੇ ਫਿਰ ਮੈਨੂੰ ਦੂਈ ਸਵੇਰ ਮੈਂ ਨਹੀਂ ਉਹਨਾਂ ਨੂੰ ਦੱਸਿਆ ਵੀ ਮੇਰਾ ਨਾਂ ਆ, ਨਹੀਂ ਮੈਂ ਨਹੀਂ ਦੱਸਿਆ। ਮੈਂ ਕਿਹਾ ਚੱਲ ਹੋਣਗੇ ਕੋਈ, ਕੀ ਪਤਾ ਕੌਣ ਆ। ਤੇ ਉਹ ਘੋੜੀਆਂ ਲੈ ਕੇ ਗਏ ਦੋ ਉੱਥੋਂ, ਦੋ ਘੋੜੀਆਂ ਲੈ ਕੇ ਗਏ ਚੰਡੀਗੜ੍ਹ ਖਰੀਦ ਕੇ। ਘੋੜੀ ਰੱਖਦੇ ਸਾਡੇ ਬੁੜਾ ਘੋੜੀ ਰੱਖਦਾ ਸੀ, ਸ਼ੌਕ ਸੀ ਉਹਨਾਂ ਨੂੰ ਪਹਿਲਾਂ ਤੋਂ, ਸਾਡੇ ਦਾਦੇ ਨੂੰ ਵੀ ਸ਼ੌਕ ਸੀ। ਹਾਂਜੀ।
ਤੁਹਾਡੇ ਹੁਣ ਉਧਰ ਪਾਕਿਸਤਾਨ 'ਚ ਕਿੰਨਾ ਕੁ ਪਰਿਵਾਰ ਹੈ, ਕਿੰਨਾ ਲੰਮਾ ਚੌੜਾ? ਅੱਗੇ ਤੁਸੀਂ ਦੱਸ ਰਹੇ ਹੋ ਕਿ ਭਤੀਜੇ ਨੇ, ਹੋਰ ਵੀ ਉਹਨਾਂ ਦੇ ਬੱਚੇ ਨੇ, ਕਿੰਨਾ ਲੰਮਾ ਚੌੜਾ ਪਰਿਵਾਰ ਹੈ?
ਲੰਬਾ ਚੌੜਾ ਤਾਂ ਬਹੁਤ ਪਰਿਵਾਰ ਆ ਜੀ। 60-65 ਦੱਸਦੇ ਹੀ ਬੰਦੇ ਵੀ 60-65 ਪਰਿਵਾਰ ਆ ਤੁਹਾਡਾ ਇੱਦਾਂ ਹੈ ਵੀ ਤੁਸੀਂ ਇੱਕ ਵਾਰੀ ਆਇਓ ਪਿੰਡ, ਫਿਰ ਤੁਹਾਨੂੰ ਪਤਾ ਲੱਗੂ, ਤੁਸੀਂ ਤਾਂ ਦੇਖਣਾ ਹੋਵੇ ਵਿੱਚ ਬੈਠਾ।
ਗੱਲਬਾਤ ਹੁੰਦੀ ਰਹਿੰਦੀ ਹੈ ਉਹਨਾਂ ਨਾਲ?
ਹਾਂਜੀ ਹਾਂ, ਗੱਲਬਾਤ ਤਾਂ ਹੁੰਦੀ ਰਹਿੰਦੀ ਹੈ, ਫੋਨ ਤੇ ਗੱਲਾਂ ਕਰਦੇ ਆ, ਇਹ ਨਹੀਂ ਗੱਲ ਹੈ।
ਸੋ ਬਾਕੀ ਜਿਹੜੇ ਜਿਨ੍ਹਾਂ ਨੇ ਇਸ ਕਹਾਣੀ ਦੇ ਵਿੱਚ ਆਪਣਾ ਯੋਗਦਾਨ ਪਾਇਆ, ਜਿਨ੍ਹਾਂ ਨੇ ਮੇਲ ਮਿਲਾਪ ਕਰਾਇਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਦੋ ਭਾਈ ਸਾਹਿਬ ਨੇ ਜਿਹੜੇ ਇਹਨਾਂ ਨਾਲ ਉੱਥੇ ਕਰਤਾਰਪੁਰ ਸਾਹਿਬ ਵੀ ਗਏ ਨੇ ਤੇ ਦੂਜੇ ਇੱਕ ਸਾਡੇ ਇੱਕ ਹੋਰ ਵੀਰ ਜੀ ਨੇ, ਆਪਾਂ ਗੱਲਬਾਤ ਕਰਦੇ ਹਾਂ। ਭਾਜੀ ਨੂੰ ਕਹਾਂਗੇ ਕਿ ਥੋੜਾ ਨਜ਼ਦੀਕ ਆ ਜਾਣਾ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਭਾਜੀ, ਛੋਟਾ ਸਿੰਘ ਜੀ ਦੀ ਕਹਾਣੀ ਸੁਣੀ ਹੈ, ਬੜੀ ਇੱਕ ਫਿਲਮੀ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਸੀਨ ਹੋਇਆ ਹੈ, ਯਾਨੀ ਫਿਲਮਾਂ 'ਚ ਆਪਾਂ ਅਕਸਰ ਦੇਖਦੇ ਹਾਂ, ਬੜੀ ਇੱਕ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ ਇਹਨਾਂ ਦੀ। ਤੁਸੀਂ ਵੀ ਇਸ ਕਹਾਣੀ ਦੇ ਇੱਕ ਤਰ੍ਹਾਂ ਨਾਲ ਪਾਤਰ ਹੋ, ਕਿੱਦਾਂ ਸਾਰੀ ਗੱਲਬਾਤ ਕਿੱਦਾਂ ਸ਼ੁਰੂ ਹੁੰਦੀ ਹੈ?
ਇਹ ਗੱਲਬਾਤ ਤਾਂ ਅਸਲ ਪਹਿਲਾਂ ਸਾਨੂੰ ਪਹਿਲਾਂ ਪਤਾ ਸੀਗਾ ਵੀ ਬੰਦਾ ਹੈਗਾ, ਪਰ ਇੰਨਾ ਨਹੀਂ ਸੀ ਪਤਾ ਵੀ ਇਦਾਂ ਦੇ ਹਾਲਾਤ ਹੈ ਸਿਸਟਮ। ਤਾਂ ਜਦੋਂ ਇਹ ਥੋੜ੍ਹੇ ਜਿਹੇ ਟਾਈਮ ਦਾ ਆ ਕੇ ਕੋਲ ਬੈਠਣ ਲੱਗੇ ਨੇ ਇਹ, ਤਾਂ ਇਹਨੇ ਆ ਕੇ ਮੈਨੂੰ ਕਹਿਣਾ ਵੀ ਲੋਕਾਂ ਦੇ ਪਰਿਵਾਰ ਮਿਲਦੇ ਨੇ, ਜੇ ਮੇਰਾ ਕੋਈ ਪਰਿਵਾਰ ਮਿਲ ਜੇ। ਮੈਂ ਪੁੱਛਿਆ, ਮੈਂ ਕਿਹਾ ਚੱਕਰ ਕੀ ਹੈਗਾ? ਫਿਰ ਇਹਨੇ ਦੱਸਿਆ ਵੀ ਆਹ ਹਾਲਾਤ ਸੀਗੇ ਇੱਦਾਂ ਦੇ, ਵੀ ਮੈਂ ਫਲਾਣੇ ਪਿੰਡ ਦਾ।
ਅੱਛਾ।
ਚਲੋ ਮੈਂ ਫਿਰ ਦੂਜੇ ਹਰਿੰਦਰ ਭਾਈ ਨਾਲ ਗੱਲ ਕਰੀ, ਕਹਿੰਦੇ ਵੀ ਦੇਖ ਲਓ ਕਿਵੇਂ ਕਰਨਾ ਹੈਗਾ। ਫਿਰ ਇਹਨੂੰ ਮੈਂ ਨਾਲ ਲੈ ਕੇ ਘੁੰਗਰਾਲੀ ਰਾਜਪੂਤਾਂ ਗਿਆ। ਉੱਥੇ ਚਲੋ ਬੱਚੇ ਕਰਕੇ ਨਹੀਂ ਇੰਨਾ ਸੀ, ਕਿਉਂਕਿ ਸਿਸਟਮ ਚੇਂਜ ਹੋ ਗਿਆ, ਉੱਥੇ ਮਕਾਨ ਵੀ ਜੇ ਪਹਿਲਾਂ ਦਰਖਤ ਉਹ ਵੀ ਚੇਂਜ ਹੋ ਚੁੱਕੇ ਨੇ। ਅਗਰ ਉਹ ਚੀਜ਼ ਸਾਹਮਣੇ ਆ ਜਾਂਦੀ ਫਿਰ ਤਾਂ ਬੰਦੇ ਨੂੰ ਹੌਲੀ ਹੌਲੀ ਮਹਿਸੂਸ ਹੋ ਜਾਂਦਾ ਵੀ ਇੱਥੇ ਇੱਦਾਂ ਹੁੰਦਾ ਸੀ, ਇੱਦਾਂ ਇੱਦਾਂ ਹੁੰਦਾ ਸੀ। ਤਾਂ ਉਹ ਬਣਾ ਕੇ ਪਾਈ ਇਹਦੀ, ਤਾਂ ਉਹ ਖੂਹ ਦੇ ਕੋਲੇ, ਜਿੱਥੋਂ ਖੂਹ ਇਹਨਾਂ ਦੇ ਘਰ ਦੇ ਕੋਲ ਸੀਗਾ। ਤਾਂ ਜਦੋਂ ਸਾਰੇ ਹਾਲਾਤ ਦੱਸੇ ਘਰ ਦੇ, ਕੁਝ ਚੀਜ਼ਾਂ ਜਿਹੜੀਆਂ ਇਹਦੇ ਕੋਲੋਂ ਰਹਿ ਗਈਆਂ ਸੀ, ਤਾਂ ਜਦੋਂ ਉੱਧਰੋਂ ਇਹਨਾਂ ਦੀ ਫੈਮਿਲੀ ਮਿਲੀ ਤਾਂ ਉਹਦੀਆਂ ਖਾਲੀ ਥਾਵਾਂ ਉਹਨਾਂ ਨੇ ਭਰਤੀਆਂ।
ਅੱਛਾ।
ਵੀ ਆਹ ਚੀਜ਼ ਇੱਥੋਂ ਜਿਹੜੀ ਇਹਨਾਂ ਨੇ ਛੱਡੀ ਹੈ, ਇੱਥੋਂ ਆਹ ਇੱਕਣ ਸੀਗਾ ਸਿਸਟਮ। ਬਲਦ ਖੜ੍ਹੇ, ਉਹਨਾਂ ਦੱਸਿਆ ਬਲਦ ਖੜ੍ਹੇ ਕਿਹੜੇ ਸੀ, ਕਿਹੜੇ ਰੰਗ ਦੇ ਸੀ।
ਅੱਛਾ।
ਹਾਂਜੀ, ਕਿਹੜੀ ਨਸਲ ਦੇ ਸੀ। ਫਿਰ ਊਂਠ ਬਾਰੇ ਦੱਸਿਆ ਇਹਨਾਂ ਨੇ ਵੀ ਊਂਠ ਸੀਗਾ ਸਾਡੇ ਵਿਹੜੇ 'ਚ ਖੜ੍ਹਾ। ਫਿਰ ਉਹਨਾਂ ਨੇ ਊਂਠ ਦੀ ਨਸਲ ਵੀ ਦੱਸਤੀ। ਵੀ ਊਂਠ ਜਿਹੜਾ ਸੀਗਾ ਵੀ ਉਹ ਅਸੀਂ ਖੂਹ ਦੇ ਉੱਤੇ ਟਿੰਡਾਂ ਨੂੰ ਜੋੜਨ ਖਾਤਰ, ਖੂਹ ਨੂੰ ਗੇੜਨ ਦੇ ਲਈ ਰੱਖਿਆ ਹੋਇਆ ਸੀ ਊਂਠ।
ਅੱਛਾ।
ਔਰ ਜਿਹੜਾ ਸਾਡਾ ਖੂਹ ਸੀ ਉਹਦੇ ਆਲੇ ਦੁਆਲੇ, ਸਾਰੇ ਆਲੇ ਦੁਆਲੇ ਅਨਾਰਾਂ ਦੇ ਬੂਟੇ ਲਾਏ ਸੀ ਵੀ ਛਾਵਾਂ ਰਹੇ। ਵੀ ਪੂਰੇ ਉਹਨਾਂ ਨੇ ਜਾਣੀ ਹਾਲਾਤ ਪੇਸ਼ ਕਰਤੇ। ਸਾਰੀ ਚੀਜ਼ ਜਿਹੜੀ ਇਹਨਾਂ ਦੇ ਦਿਮਾਗ 'ਚੋਂ ਨਿਕਲੀ ਹੋਈ ਸੀ ਚੀਜ਼, ਉਹ ਉਹਨਾਂ ਨੇ ਕਵਰ ਕਰਤੀ ਵੀ ਇੱਥੋਂ ਐ ਸੀ।
ਕਵਰ ਕਰਤੀ।
ਫਿਰ ਜਦੋਂ ਇਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ, ਫਿਰ ਉਹ ਸਾਰੀ ਦੀ ਸਾਰੀ ਫਿਲਮ ਇਹਨਾਂ ਦੇ ਸਾਹਮਣੇ ਆ ਗਈ।
ਯਾਨੀ ਇੱਕ ਤਰ੍ਹਾਂ ਨਾਲ ਮਤਲਬ ਕਿ ਚੰਗੇ ਪਰਿਵਾਰ ਤੋਂ, ਤਕੜੇ ਪਰਿਵਾਰ ਤੋਂ ਉਸ ਸਮੇਂ ਸੀ ਹੋਣਗੇ ਵੀ।
ਨਹੀਂ, ਬਿਲਕੁਲ, ਬਹੁਤ ਜਾਣੀ ਪੂਰਾ ਤਕੜਾ ਪਰਿਵਾਰ ਸੀ ਇਹਨਾਂ ਦਾ। ਤੇ ਉੱਥੇ ਜਾਣੀ ਪੂਰੇ, ਹਾਂ
ਜੈਲਦਾਰ ਸੀ, ਜੈਲਦਾਰ। ਸੱਤ ਪਿੰਡਾਂ ਦੇ ਜੈਲਦਾਰ ਸੀ।
ਅੱਛਾ।
ਸੱਤ ਪਿੰਡਾਂ ਦੇ ਜੈਲਦਾਰ ਸੀ ਸਾਡਾ ਜਿਹੜਾ ਬਜ਼ੁਰਗ ਸੀ, ਸਾਡੇ ਦਾਦਾ ਜੀ ਤੇ ਸਾਡੇ ਪਿਤਾ ਜੀ।
ਅੱਛਾ। ਹਾਂ ਹਾਂ।
ਸੱਤ ਪਿੰਡੇ ਦੇ ਆਲੇ ਦੁਆਲੇ ਦੇ ਨਾ ਸਾਰੇ ਪੁੱਛ ਕੇ ਗੱਲ ਕਰਦੇ ਆ। ਹਰੇਕ ਦਰ ਇੱਕ ਇੱਕ ਪਿੰਡ 'ਚ ਰਹਿੰਦੇ ਹੁੰਦੇ, ਜਾ ਕੇ ਪੁੱਛਦੇ ਸੀ ਸਾਰਿਆਂ ਨੂੰ ਵੀ ਕੋਈ ਦੁੱਖ ਤਕਲੀਫ ਤਾਂ ਦੱਸੋ ਭਾਈ। ਇਹ ਗੱਲ ਸੀ। ਜੈਲਦਾਰ ਸੀ, ਬਹਿਲ ਵਾਲਾ ਘਰ ਕਹਿੰਦੇ ਹੁੰਦੇ, ਬਹਿਲ ਵਾਲਾ।
ਅੱਛਾ।
ਹਾਂਜੀ,
ਪੂਰੇ ਜਾਣੀ ਚੜ੍ਹਾਈ ਵਾਲਾ ਸੀਗਾ ਕੰਮ, ਕੋਈ ਇਹੋ ਜਿਹੀ ਗੱਲ ਨਹੀਂ,
ਪੂਰੀ ਚੜ੍ਹਾਈ ਸੀ।
ਹੂੰ
ਕਿਉਂਕਿ ਘੁੰਗਰਾਲੀ ਰਾਜਪੂਤਾਂ ਜਿਹੜਾ ਹੈਗਾ ਉਹ ਪੂਰਾ ਦਾ ਪੂਰਾ ਪਿੰਡ ਉੱਧਰ ਚਲਿਆ ਗਿਆ ਸੀ, ਉੱਧਰਲੇ ਲੋਕ ਵਿਚਾਰੇ ਇੱਧਰ ਆ ਗਏ ਸੀ।
ਹੂੰ ਹੂੰ।
ਕਿਉਂਕਿ ਸੰਤਾਪ ਜਿਹੜਾ ਹੈਗਾ ਉਹ ਤਾਂ ਸਿਰਫ 47 ਦਾ ਜਿਹੜਾ ਸੰਤਾਪ ਉਹ ਪੰਜਾਬ ਨੂੰ ਹੰਢਾਉਣਾ ਪਿਆ, ਬਾਕੀ ਸਟੇਟਾਂ ਨੂੰ ਇੰਨਾ ਫਰਕ ਨਹੀਂ ਪਿਆ ਕੁਛ।
ਪੰਜਾਬ ਨੂੰ
ਔਰ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ, ਚਾਹੇ ਇੱਧਰਲਾ ਪੰਜਾਬ ਸੀ ਚਾਹੇ ਲਹਿੰਦਾ ਪੰਜਾਬ ਸੀਗਾ, ਕਿ ਨੁਕਸਾਨ ਦੋਨੇ ਪੰਜਾਬਾਂ ਦਾ ਹੀ ਹੋਇਆ।
ਚਾਹੇ ਉੱਧਰਲਾ ਪੰਜਾਬ।
ਠੀਕ ਹੈ ਨਾ, ਕਿ ਜਿਹਦੇ 'ਚ ਬਹੁਤ ਪਰਿਵਾਰ ਵਿਛੜ ਚੁੱਕੇ। ਹੁਣ ਜਿਹੜਾ ਇਹ ਵਿਚਾਰਾ ਜਦੋਂ ਛੋਟੀ ਜਿਹੀ ਉਮਰ ਦਾ ਸੀ, ਆਪਣੇ ਪਰਿਵਾਰ ਦੇ ਨਾਲੋਂ, ਆਪਣੇ ਮਾਂ-ਬਾਪ ਦੇ ਨਾਲੋਂ, ਆਪ ਦੇ ਨਾਲ ਦੇ ਜੰਮੇ ਹੋਏ ਭੈਣ ਭਾਈਆਂ ਨਾਲੋਂ ਵਿਛੜ ਜਾਣਾ, ਤਾਂ ਕਿੱਦਾਂ ਦੇ ਹਾਲਾਤ ਹੋਣਗੇ? ਸਾਰੀ ਜ਼ਿੰਦਗੀ ਬੰਦੇ ਨੇ ਉੱਦਾਂ ਹੀ ਗੁਜ਼ਾਰਤੀ ਯਾਰ, ਕੋਈ ਪਰਿਵਾਰ 'ਚ ਕਦੇ ਬੈਠ ਕੇ ਨਹੀਂ ਦੇਖਿਆ। ਨਹੀਂ ਤਾਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਦਿਲ 'ਤੇ ਕੀ ਬੀਤਦੀ ਹੋਊ। ਬਹੁਤ ਲੋਕ ਸੁਣਨ ਵਾਲੇ ਵੀ ਬਹੁਤ ਨੇ ਆ ਕੇ ਇਹ ਚੀਜ਼ ਨੂੰ ਫੀਲ ਕਰਿਆ ਕਿ ਯਾਰ ਇਹਦਾ ਪਰਿਵਾਰ ਮਿਲਣਾ ਚਾਹੀਦਾ। ਪਤਾ ਨਹੀਂ ਕਿਹਦੀ ਦੁਆ ਕਦੋਂ ਲੱਗ ਗਈ ਜਿਹਦੇ ਨਾਲ ਇਹਦੀ ਫੈਮਿਲੀ ਮਿਲ ਗਈ।
ਇਹਨਾਂ ਦੇ ਪਰਿਵਾਰ ਚ ਕਿੰਨੇ ਕੁ ਦਾ ਉਸ ਸਮੇਂ ਕਤਲੇਆਮ ਹੋਇਆ ਸੀ?
ਜੀ ਇਹਨਾਂ ਦੇ ਇੱਕ ਤਾਂ ਦਿੱਤਾ ਉਹਨਾਂ ਨੇ ਕੁਛ ਕੁਛ ਚੀਜ਼ਾਂ ਉਹਨਾਂ ਨੇ ਦੱਸਤੀਆਂ ਸੀਗੀਆਂ ਕੁਛ।
ਸਭ ਤੋਂ ਪਹਿਲਾਂ ਮਾਸੀ ਆ ਗਈ,
ਜਦੋਂ ਇਹਨੇ ਗੱਲ ਕਰੀ ਸੀ ਨਾ, ਤਾਂ ਉਹਨਾਂ ਨੇ ਜਿਹੜਾ ਦੱਸਤਾ ਸੀ, ਉਹ ਕਹਿੰਦੇ ਵੀ ਉਹ ਮਾਸੀ ਸੀ ਇਹਨਾਂ ਦੀ, ਵੀ ਮਾਸੀ ਸੀ, ਇੱਕ ਮਹੀਨਾ ਕੁ ਹੋਇਆ ਸੀ ਉਹਦੇ ਵਿਆਹ ਹੋਏ ਨੂੰ ਅਜੇ, ਕਿ ਉਹ ਪੇਕੇ ਇੱਥੇ ਮਿਲਣ ਆਈ ਸੀ, ਇੱਥੇ ਮਿਲਣ ਆਈ ਸੀ।
ਹੂੰ। ਅੱਛਾ। ਹੂੰ।
ਉਹ ਜਦੋਂ ਇਹ ਹਾਲਾਤ ਹੋ ਗਏ ਸੀਗੇ ਤਾਂ ਉਹਦੇ ਵਿੱਚ ਉਹਦੇ ਵਿਚਾਰੇ ਦੇ ਮਹਿੰਦੀ ਲੱਗੀ ਹੋਈ, ਉਹ ਚੂੜੀਆਂ ਪਾਈ ਹੋਈਆਂ ਉਹਦੇ, ਜਿਵੇਂ ਨਵੀਂ ਵਿਆਹੀ ਲੜਕੀ ਦੇ ਪਾਇਆ ਹੁੰਦਾ ਸਾਰਾ ਸਾਜੋ ਸਮਾਨ, ਕਿ ਉਹ ਵਿਚਾਰੀ ਉੱਦਾਂ ਹੀ ਕਤਲ ਕਰਤੀ ਸੀ।
ਹੂੰ। ਇਹ ਪਿੱਛੇ ਕਿਵੇਂ ਰਹਿ ਗਏ? ਕਿਉਂਕਿ ਬਾਕੀ ਪਰਿਵਾਰ ਤਾਂ ਚਲਾ ਗਿਆ ਸੀਗਾ।
ਹਾਂ, ਬਾਕੀ ਭਰਾ ਜਿਹੜਾ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਉਹ ਕਹਿੰਦੇ ਵੀ ਆਪਣੀ ਮਾਸੀ ਦੇ ਨਾਲ ਸੀ।
ਹੂੰ।
ਜਿੱਦਾਂ ਆਪਾਂ ਕਹਿੰਦੇ ਬੱਚਿਆਂ ਨੂੰ ਵੀ ਹਰੇਕ ਬੰਦਾ ਆਪੋ ਆਪਣੇ ਬੱਚੇ ਨੂੰ ਨੇੜੇ ਲਾ ਲਓ ਮਾੜਾ ਜਿਹਾ, ਜਿਵੇਂ ਹੁਣ ਜੇ ਘਰ ਦੇ ਵਿੱਚ ਚਾਰ ਮੈਂਬਰ ਨੇ, ਚਾਰੇ ਮੈਂਬਰਾਂ ਨੇ ਬੱਚਿਆਂ ਨੂੰ ਫੜ ਲਿਆ ਆਪਸ ਵਿੱਚ, ਇਹ ਆਪਣੀ ਮਾਸੀ ਦੇ ਨਾਲ।
ਹੂੰ। ਹੂੰ। ਹੂੰ।
ਤਾਂ ਜਦੋਂ ਇਹਨਾਂ ਦੇ ਪਿਤਾ ਜੀ ਉਹਨੇ ਗਾਹਾਂ ਨਿਕਲੇ, ਅੱਬਾ ਜੀ ਉਹਨੇ ਗਾਹਾਂ ਨਿਕਲ ਗਏ, ਉਹ ਪਿੱਛੇ ਰਹਿ ਗਏ।
ਉਹ ਅੱਗੇ ਲੰਘ ਗਏ।
ਹੂੰ।
ਗਾਹਾਂ ਜਦੋਂ ਅਟੈਕ ਹੋਇਆ ਤਾਂ ਇਹਨਾਂ ਦੀ ਮਾਸੀ ਨੂੰ ਹੀ ਇਹਨਾਂ ਦੇ ਜਿਹੜੀਆਂ ਦੇਹਲੀਆਂ ਸੀ, ਦੇਹਲੀਆਂ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ।
ਹੂੰ।
ਇਹ ਫਿਰ ਲੁਕ ਕੇ ਅੰਦਰ ਵੜ ਗਏ।
ਅੱਛਾ।
ਛੋਟਾ ਜਿਹਾ ਸੀ, ਹੁਣ ਬੱਚੇ ਨੂੰ ਕੀ ਪਤਾ ਹੁੰਦਾ ਇਹ ਹਾਲਾਤਾਂ ਦਾ, ਉਹ ਕਿਹੜਾ ਕੋਈ ਲੜਨ ਵਾਲਾ ਜਾਂ ਕੋਈ ਚਲਾਕ ਚੁਸਤ ਚਲਾਕੀ ਦਿਖਾਉਣੀ, ਕਿ ਅੰਦਰ ਆਪਣੇ ਘਰ ਦੇ ਅੰਦਰ ਜਾ ਕੇ ਲੁਕ ਗਏ ਉਹ। ਇਹਨਾਂ ਦੇ ਉੱਥੋਂ ਉਹਨਾਂ ਦੇ ਜਿਹੜੇ ਭਤੀਜੇ ਨੇ, ਉਹਨਾਂ ਦੇ ਦੱਸਣ ਦੀ ਬਾਤ ਆ, ਕਿਉਂਕਿ ਉਹ ਵੀ ਵਿਚਾਰੇ ਬਜ਼ੁਰਗ ਹੋਏ ਪਏ ਨੇ, ਕਿ ਜੋ ਸਾਨੂੰ ਸਾਡੇ ਪਿਤਾ ਜੀ ਉਹਨਾਂ ਦੱਸਿਆ। ਵਾਪਸ ਗਏ ਸੀ ਲੈਣ ਇਹਨਾਂ ਨੂੰ ਰਾਤ ਨੂੰ, ਕਿ ਜਦੋਂ ਦੇਖਿਆ ਵੀ ਇਹਨਾਂ ਦੀ ਮਾਸੀ ਕਤਲ ਕਰੀ ਪਈ ਆ ਦੇਹਲੀਆਂ ਦੇ ਵਿੱਚ, ਤਾਂ ਉਹ ਆਪਣੀ ਪੱਗ ਨੂੰ ਵਿਚਾਰੇ ਉਹਦੇ 'ਤੇ ਦੇ ਕੇ ਕਫਨ ਦੀ ਤਰ੍ਹਾਂ ਕਿ ਵਾਪਸ ਆ ਗਏ ਸੀ ਕਿ ਮੇਰਾ ਬੱਚਾ ਵੀ ਇੱਕਣੀ ਸ਼ਹੀਦ ਹੋ ਗਿਆ, ਹੈ ਨਾ, ਕਿ ਉਹ ਵੀ ਕਤਲ ਹੋ ਗਿਆ ਹੋਊਗਾ। ਅਤੇ ਉਸ ਤਰ੍ਹਾਂ ਨਾ ਉਹਨਾਂ ਨੂੰ ਭੁਲੇਖਾ ਆਇਆ ਸੀ ਕਿ ਵੀ ਬੱਚੇ ਹੈ ਨਹੀਂ, ਸਾਡਾ ਘਰ ਹੀ ਖਤਮ ਹੋ ਗਿਆ। ਤਾਂ ਐਂ ਕੀ ਪਤਾ ਸੀ ਪਿੱਛੇ ਜੜ ਪਈ ਆ ਅੱਜ, ਹੈ ਨਾ।
ਹੂੰ। ਜੜ ਪਈ ਆ।
ਉਹ ਤਾਂ ਹੁਣ ਜਦੋਂ ਇਹ ਚੀਜ਼ਾਂ ਸਾਹਮਣੇ ਆਈਆਂ, ਉਹ ਵਿਚਾਰਿਆਂ ਦੇ ਹੰਝੂ ਨਹੀਂ ਸੀ ਰੁਕ ਰਹੇ ਉਹਨਾਂ ਦੇ। ਉਹ ਸਾਡੇ ਪਿਤਾ ਜੀ ਤਾਂ ਨਹੀਂ ਹੈਗੇ, ਇਹਦੇ ਭਤੀਜੇ ਕਹਿੰਦੇ ਹੁਣ, ਕਹਿੰਦੇ ਵੀ ਅਸੀਂ ਇਹਨੂੰ ਆਪਣਾ ਬਾਪ ਸਮਝ ਕੇ ਇਹਦੀ ਖਿਦਮਤ ਕਰਾਂਗੇ, ਵੀ ਸਾਡੇ ਬਾਪ ਦਾ ਭਾਈ ਹੋਇਆ, ਸਾਡਾ ਬਾਪ ਹੋਇਆ, ਇੱਕ ਹੀ ਬਰਾਬਰ।
ਅੱਛਾ। ਤੁਹਾਡੇ ਕੋਲ ਆ ਜਾਂਦੇ ਨੇ, ਗੱਲਬਾਤ ਕਰਦੇ ਰਹਿੰਦੇ ਨੇ ਆਪਣੇ ਭਤੀਜੇ ਨਾਲ ਫਿਰ?
ਬਿਲਕੁਲ ਗੱਲ ਕਰਦੇ ਵੀ ਰਹਿੰਦੇ ਕਈ ਵਾਰ ਤਾਂ। ਚਲੋ ਹੁਣ ਤਾਂ ਮਿਲ ਗਏ, ਹੁਣ ਤਾਂ ਇਹਨਾਂ ਨੂੰ ਖੁਸ਼ੀ ਬਹੁਤ ਹੋਈ ਆ, ਪਰ ਪਹਿਲਾਂ ਵੀ ਆ ਕੇ ਕਈ ਵਾਰ ਰੋਣ ਲੱਗ ਜਾਂਦਾ ਸੀ।
ਹੂੰ। ਹੂੰ।
ਇਹ ਕਹਿੰਦਾ ਯਾਰ ਹੋ ਸਕਦਾ ਕਦੇ ਇੱਕਣੀ ਨਾ ਮੇਰੀ ਜਾਨ ਨਿਕਲ ਜੇ, ਵੀ ਪਰਿਵਾਰ ਤੋਂ ਵਿਛੜੇ ਹੋਏ ਓਕਣੀ ਰਹਿ ਜਾਈਏ। ਪਤਾ ਨਹੀਂ ਇਹਨਾਂ ਦੀ ਮਾਂ ਨੇ ਵਿਚਾਰੀ ਨੇ ਕਿੰਨਾ ਕੁ ਇਹਨੂੰ ਯਾਦ ਕਰਿਆ ਹੋਊ ਮਰਨ ਦੇ ਟਾਈਮ, ਠੀਕ ਹੈ ਨਾ।
ਹੂੰ।
ਇੱਕ ਵਾਰ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦੀ ਮਾਂ ਆਖਰੀ ਸਾਹਾਂ ਦੇ ਵਿੱਚ ਵੀ ਇਹਨੂੰ ਬੁਲਾਉਂਦੀ ਰਹੀ ਆ,
ਹੂੰ।
ਹੈ ਕਿ ਆਖਰੀ ਸਾਹ ਦੀ ਬੁਲਾਉਂਦੇ ਰਹੇ ਆ। ਪਤਾ ਨਹੀਂ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦਾ ਉਹਨਾਂ ਨੇ ਵਕਤ ਗੁਜ਼ਾਰਿਆ ਹੈ। ਸਭ ਤੋਂ ਬੜਾ ਵਕਤ ਇਹਨਾਂ ਨੇ ਗੁਜ਼ਾਰ ਲਿਆ। ਤੇ
ਸੋ
ਇਹ ਭਾਈ ਉਹ ਕਰਤਾਰਪੁਰ ਸਾਹਿਬ ਜਦੋਂ ਗਏ ਆ ਇਹ ਭਾਈ ਆ ਸਾਡਾ, ਅਸੀਂ ਇਕੱਠੇ ਖੇਡਿਆ, ਇਕੱਠੇ ਅਸੀਂ ਪੜ੍ਹੇ ਹੈਗੇ ਆ।
ਜੀ, ਇਹਨਾਂ ਦਾ ਨਾਮ?
ਇਹਨਾਂ ਦਾ ਨਾਮ ਹੈਗਾ ਪ੍ਰਤਾਪ ਸਿੰਘ, ਪਰਮਜੀਤ ਸਿੰਘ ਰਾਣਾ, ਠੀਕ ਹੈ ਨਾ, ਟਰਾਂਸਪੋਰਟ ਦਾ ਕੰਮ, ਇਹ ਨਾਲ ਗਏ ਸੀ ਕਰਤਾਰਪੁਰ ਸਾਹਿਬ ਸਾਡੇ
ਪਰਮਜੀਤ ਸਿੰਘ ਰਾਣਾ।
ਅੱਛਾ, ਮੈਂ ਪਰਮਜੀਤ ਸਿੰਘ ਜੀ ਨੂੰ ਕਹੂੰਗਾ ਕਿ ਉਹ ਵੀ ਆ ਜਾਣ।
ਮੁਲਾਕਾਤ।
ਕਰਤਾਰਪੁਰ ਸਾਹਿਬ ਜਿਹੜਾ ਹੈਗਾ ਮੇਲ ਮਿਲਾਪ ਜਦੋਂ ਹੋਇਆ, ਇਹ ਉੱਥੇ ਸਪੈਸ਼ਲ ਛੋਟਾ ਸਿੰਘ ਜੀ ਦੇ ਨਾਲ ਸੀਗੇ। ਇੱਕ ਕਹਾਣੀ ਮੈਨੂੰ ਲੱਗਦਾ ਇੱਕ ਕਹਾਣੀ ਨਹੀਂ ਹੋਣੀ ਇਸ ਤਰ੍ਹਾਂ ਦੀ ਆਪਣੇ ਪੰਜਾਬ ਦੇ ਵਿੱਚ, ਕਈ ਲੱਖਾਂ ਦੀ ਤਾਦਾਦ 'ਚ ਆਪਣੇ ਆਪਣਿਆਂ ਤੋਂ ਵਿਛੜੇ ਸੀਗੇ। ਆਪਾਂ ਅਕਸਰ ਸੋਸ਼ਲ ਮੀਡੀਆ ਤੇ ਜਾਂ ਟੀਵੀ ਤੇ ਦੇਖਦੇ ਰਹਿੰਦੇ ਹਾਂ ਕਿ ਆਪਣੇ ਆਪਣਿਆਂ ਨੂੰ ਮਿਲੇ। ਇਹਨਾਂ ਦੀ ਕਹਾਣੀ ਵੇਲੇ ਤੁਸੀਂ ਵੀ ਇੱਕ ਪਾਤਰ ਰਹੇ, ਤੁਸੀਂ ਨਾਲ ਗਏ ਉੱਥੇ ਕਰਤਾਰਪੁਰ ਸਾਹਿਬ, ਕਿੱਦਾਂ ਦਾ ਮੰਜ਼ਰ ਸੀ ਜਦੋਂ ਇਹਨਾਂ ਦੇ ਵਿਛੜੇ ਹੋਏ ਇੰਨੇ ਸਾਲਾਂ ਬਾਅਦ ਇਹਨਾਂ ਨੂੰ ਜਦੋਂ ਮਿਲੇ?
ਜਦੋਂ ਅਸੀਂ ਡਿਊਟੀ ਦੇ ਵਿੱਚੋਂ ਐਂਟਰ ਹੋ ਕੇ ਅੰਦਰ ਗਏ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਅਸੀਂ ਤਾਂ ਅੱਜ ਪਿੱਛੇ ਹੀ ਖੜ੍ਹੇ ਸੀ, ਪਰ ਉਹ ਪਰਿਵਾਰ ਪਰਲੇ ਪਾਸਿਓਂ ਭੱਜ ਕੇ ਆ ਕੇ ਮਿਲਿਆ ਸਾਨੂੰ।
ਅੱਛਾ।
10-15 ਮਿੰਟ ਤਾਂ ਉਹਨੇ ਕਲਾਵੇ 'ਚ ਲੈ ਲਿਆ।
ਹੂੰ
ਉਸ ਤੋਂ ਬਾਅਦ ਬਸ ਦੋਨੇ ਪਰਿਵਾਰ ਬਿਲਕੁਲ, ਸਾਡਾ ਵੀ ਮਨ ਭਾਵੁਕ ਹੋ ਗਿਆ, ਇੱਕ ਵੀਰ ਸਾਡੇ ਨਾਲ ਹੋਰ ਗਿਆ ਸੀਗਾ। ਅਤੇ ਕਹਿਣ ਦਾ ਭਾਵ ਮੰਜ਼ਰ ਉਹ ਦੇਖ ਨਹੀਂ ਹੁੰਦਾ ਸੀ। ਜਦੋਂ ਇਹੋ ਜਿਹਾ ਮੰਜ਼ਰ ਉਸ ਵੇਲੇ ਹੋਇਆ ਹੋਊਗਾ 47 ਵੇਲੇ, ਉੱਦਾਂ ਦੇ ਕੀ ਹਾਲਾਤ ਰਹੇ ਹੋਣਗੇ। ਸਾਨੂੰ ਇਹ ਵੀ ਨਹੀਂ ਹੈਗਾ ਵੀ ਇਹ ਇੱਕ ਪਰਿਵਾਰ ਹੈ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪਰਿਵਾਰ ਉਸ ਟਾਈਮ ਜੁਦਾਈਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਵਿਛੜੀਆਂ ਰਹੀਆਂ। ਇਹਨਾਂ ਦਾ ਚਲੋ ਮਿਲਾਪ ਹੋ ਗਿਆ, ਪਰਮਾਤਮਾ ਨੇ ਸ਼ੁਕਰ ਹੈ ਪਰਮਾਤਮਾ ਦਾ ਕਿ ਕਰਤਾਰਪੁਰ ਲਾਂਘਾ ਸਾਹਿਬ ਦੇ ਦਾ ਖੁੱਲ੍ਹਣ ਦੇ ਨਾਲ ਇਹ ਹੋਇਆ। ਜੇ ਨਾ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਦਾ, ਹੋ ਸਕਦਾ ਇਹ ਨਾ ਮਿਲ ਪਾਉਂਦੇ। ਉੱਥੇ ਸਾਨੂੰ ਜਿੰਨੇ ਵੀ ਬੰਦੇ ਮਿਲੇ, ਇਹਨਾਂ ਦੇ ਜਿਹੜੇ ਭਤੀਜਾ ਸਾਹਿਬ ਸੀਗੇ ਅਤੇ ਇਹਨਾਂ ਦੇ ਅੱਗੇ ਪਰਿਵਾਰ ਜੋ ਸੀ, ਇੱਕ ਵੀਰ ਜਿਹੜਾ ਸਾਡੇ ਨਾਲ ਗਿਆ ਸੀ ਅਮਨ, ਉਹਦਾ ਪਰਿਵਾਰ ਇੱਕ ਆਇਆ ਸੀ, ਉਹਨਾਂ ਦੇ ਮਾਮੇ ਦਾ ਗਾਹਾਂ ਤੋਂ ਗਾਹਾਂ ਬੇਟਾ ਸੀ ਲੱਗਦਾ ਸੀ ਉਹ, ਅਤੇ ਉਹਨਾਂ ਦੇ ਫਾਦਰ ਸਾਹਿਬ ਦੇ ਮਾਮੇ ਦਾ ਜਿਹੜੀ ਸਕੀਰੀ ਦੇ ਵਿੱਚੋਂ ਸੀ, ਉਹ ਵੀ ਜਦੋਂ ਮਿਲੇ, ਪਰ ਉਹ ਸੀਨ ਦੇਖਣ ਵਾਲਾ ਸੀ ਜੀ ਵੀ ਕਿੱਦਾਂ ਦਾ ਸੀਨ ਸੀ ਉਹ।
ਅੱਛਾ। ਅੱਛਾ।
ਹਰੇਕ ਬੰਦਾ ਉਸ ਟਾਈਮ ਦੇਖ ਕੇ ਭਾਵੁਕ ਹੁੰਦਾ ਸੀ। ਚਲੋ ਜਿੰਨੇ ਵੀ ਬੰਦੇ ਸਾਨੂੰ ਉੱਥੇ ਮਿਲੇ ਨੇ, ਉੱਧਰਲੇ ਜਿਹੜੇ ਨਾਗਰਿਕ ਆਏ ਹੋਏ ਸੀ, ਹਰੇਕ ਇਹ ਕਹਿੰਦੇ ਸਰਦਾਰ ਜੀ ਤੁਹਾਡੇ ਨਾਲ ਫੋਟੋ ਕਰਾਉਣੀ ਹੈ, ਸਰਦਾਰ ਜੀ ਫੋਟੋ ਕਰਾ ਲਈਏ।
ਹੂੰ ਅੱਛਾ। ਹੂੰ
ਇੱਕ ਨੇ ਤਾਂ ਸਾਨੂੰ ਇਹ ਵੀ ਕਹਿਤਾ ਵੀ ਸੇਵਾ, ਮੈਂ ਕਿਹਾ ਜੀ ਸੇਵਾ ਤਾਂ ਸਾਨੂੰ ਕੋਈ ਨਹੀਂ ਚਾਹੀਦੀ।
ਹੂੰ।
ਕਹਿੰਦਾ ਸੁੱਕੀ ਗੱਲ ਕਰਦੇ ਹੋ ਤੁਸੀਂ ਤਾਂ। ਮੈਂ ਕਿਹਾ ਚਲੋ ਹੁਣ ਇਹੀ ਬਹੁਤ ਆ, ਆਪਾਂ ਮਿਲ ਲਏ ਮਿਲਾ ਲਏ। ਯਾਨੀ ਹਰੇਕ ਬੰਦਾ ਸਤਿਕਾਰ ਦੇਣ ਯੋਗ ਆ ਉੱਥੇ। ਜਿੰਨੇ ਵੀ ਬੰਦੇ ਪਰਿਵਾਰ ਦੇ ਮਿਲੇ ਨੇ, ਇਹਨਾਂ ਦੇ ਪਰਿਵਾਰ ਦੇ ਬੰਦੇ ਮਿਲੇ ਨੇ, ਜਿੰਨੇ ਹੋਰ ਉੱਧਰੋਂ ਨਾਗਰਿਕ ਆਏ ਹੋਏ ਸੀਗੇ, ਜਿੰਨੇ ਵੀ ਦਰਸ਼ਨ ਕਰਨ ਵਾਸਤੇ, ਇੱਕ ਕੋਈ ਮੰਤਰੀ ਸਾਹਿਬ ਆਏ ਹੋਏ ਸੀ, ਉਹਨਾਂ ਦੇ 7-8 ਨਾਲ ਜਣੇ ਹੋਰ ਸੀ। ਉਹਨਾਂ ਨੇ ਜਦੋਂ ਅਸੀਂ ਸਾਡਾ ਵਾਪਸ ਆਉਣ ਦਾ ਟਾਈਮ ਸੀ 4 ਵਜੇ ਤੋਂ ਪਹਿਲਾਂ ਪਹਿਲਾਂ ਦਾ, ਉਹਨਾਂ ਨੇ ਸਾਨੂੰ ਸਪੈਸ਼ਲ ਰੋਕ ਕੇ ਕਿਹਾ ਵੀ ਸਰਦਾਰ ਜੀ ਤੁਹਾਡੇ ਨਾਲ ਇੱਕ ਫੋਟੋ ਕਰਾਉਣੀ ਹੈ।
ਅੱਛਾ, ਕਿੰਨਾ ਕੁ ਸਮਾਂ ਪਹਿਲਾਂ ਇਹ ਮਿਲ ਕੇ ਆਏ ਨੇ ਹੁਣ ਕਰਤਾਰਪੁਰ ਸਾਹਿਬ? ਤੁਸੀਂ ਵੀ ਗਏ ਹੋ, ਕਿੰਨੇ ਕੁ ਪੁਰਾਣੀ ਗੱਲ ਹੋਣੀ?
ਪਿਛਲੇ ਮਹੀਨੇ 22 ਤਰੀਕ ਹੈ ਜੀ, ਜੁਲਾਈ ਦੇ ਵਿੱਚ 22 ਤਰੀਕ ਨੂੰ ਗਏ ਸੀ ਜੀ ਇੱਥੋਂ ਸਵੇਰੇ 4:30 ਵਜੇ, ਅਤੇ 12 ਵਜੇ ਅਸੀਂ ਉੱਥੇ ਐਂਟਰ ਹੋ ਗਏ ਸੀ ਪਾਕਿਸਤਾਨ ਦੇ ਵਿੱਚ।
ਪਿਛਲੇ ਮਹੀਨੇ ਮਿਲ ਕੇ।
ਬਸ 12:30 ਵਜੇ ਅਸੀਂ ਪਰਿਵਾਰ ਨੂੰ ਮਿਲ ਲਏ।
ਸੋ ਛੋਟਾ ਸਿੰਘ ਜੀ ਨਾਲ ਆਪਾਂ ਦੁਬਾਰਾ ਗੱਲਬਾਤ ਕਰਦੇ ਹਾਂ। ਬਾਪੂ ਜੀ, ਦੁਬਾਰਾ ਜਾਣ ਨੂੰ ਦਿਲ ਕਰਦਾ ਵੀ ਆਪਣੇ ਕੋਲ ਮੈਂ ਹੁਣ ਪੱਕਾ ਹੀ ਚਲੇ ਜਾਵਾਂ ਉੱਥੇ, ਉਹਨਾਂ ਕੋਲ ਰਵਾਂ?
ਹਾਂ ਜੀ ਹਾਂ, ਦਿਲ ਤੋਂ ਕਰਦਾ ਹੀ।
ਹੂੰ
ਮੈਂ ਤਾਂ ਉਹਨਾਂ ਨੂੰ ਜਦੋਂ ਵੀ ਆਉਂਦਾ ਫੋਨ, ਉਹਨਾਂ ਨੂੰ ਇਹੀ ਕਹਿਣਾ ਵੀ ਮੈਨੂੰ ਲੈ ਜਾਓ, ਫਟਾਫਟ ਲੈ ਜਾਓ, ਮੇਰਾ ਮਨ ਨਹੀਂ ਲੱਗਦਾ ਇੱਥੇ ਹੁੰਦਾ।
ਹੂੰ ਹੂੰ
ਹਾਂ ਜੀ, ਇਹ ਬਿਹਤਰ ਲੈ ਜਾਓ। ਉਹ ਕਹਿੰਦੇ ਕੋਈ ਨਹੀਂ, ਲੈ ਜਾਂਦੇ ਆ। ਕੋਈ ਜਗ੍ਹਾ ਵੀ ਅਸੀਂ ਕਾਗਜ਼ ਪੱਤਰ ਤਿਆਰ ਕਰਦੇ ਆ ਤੇਰੇ ਕਰਕੇ, ਫਿਰ ਤੈਨੂੰ ਇੱਥੇ ਲੈ।
ਆਪਣਾ ਖੂਨ ਹੈ, ਆਪਣਾ ਖੂਨ ਬੁਲਾਉਂਦਾ ਤੁਹਾਨੂੰ।
ਹਾਂ ਜੀ ਹਾਂ, ਬੁਲਾਉਂਦੇ ਹੀ ਬਿਲਕੁਲ।
ਹੂੰ
ਉਹ ਤਾਂ ਕਹਿੰਦੇ ਅਸੀਂ ਤਾਂ ਆਪ ਤਰਸਦੇ ਆ ਵੀ ਕਦ ਇੱਥੇ ਰੱਖੀ ਉਹ, ਕਦ ਰੱਖੀ। ਉਹ ਮੈਂ ਵੀ ਕਹਿੰਦਾ ਵੀ ਕਦੋਂ ਪਹੁੰਚ ਜਾ ਉੱਥੇ। ਮੇਰੇ ਬਾਰੇ ਕਹਿ ਰਿਹਾ ਵੀ ਕਦੋਂ ਪਹੁੰਚ ਜਾਵੇ।
ਜ਼ਿੰਦਗੀ ਜੀਉਣ ਦੀ ਹੋਰ ਇੱਛਾ ਹੋ ਰਹੀ ਹੈ ਵੀ ਪਰਮਾਤਮਾ ਮੈਨੂੰ ਹੋਰ ਸਾਲ ਦੇ ਦੇ ਵੀ ਮੈਂ ਆਪਣਿਆਂ 'ਚ ਜਾ ਕੇ ਰਵਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ।
ਹੂੰ
ਬਸੇ ਬਸੇ ਮਿਲੇ ਆ।
ਕਿਹੜੇ ਸ਼ਹਿਰ 'ਚ ਰਹਿੰਦੇ ਨੇ ਉੱਥੇ ਪਾਕਿਸਤਾਨ 'ਚ ਫਿਰ?
ਉਹ ਸ਼ਾਇਦ ਟੋਭਾ ਟੇਕ ਰਹਿੰਦੇ ਨਹੀਂ ਉਹ।
ਟੋਭਾ ਤੇ
ਹਾਂਜੀ, ਬਾਕੀ ਜਿਹੜੇ ਦੂਜੇ ਜਿਹੜੇ ਨੌਕਰੀਆਂ ਕਰਦੇ ਨੇ, ਉਹ ਰਹਿੰਦੇ ਕਰਾਚੀ।
ਕਰਾਚੀ 'ਚ।
ਕਰਾਚੀ ਉਹਨਾਂ ਦੀਆਂ ਪੰਜ ਦੁਕਾਨਾਂ ਨੇ ਬਿਜਲੀ ਦੀ ਸਵਾਦ ਦੀਆਂ ਆ, ਬੋਰ ਮੋਟਰਾਂ ਹੈ ਜੀ, ਅਤੇ ਇੱਕ ਥਾਣੇਦਾਰ ਆ, ਇੱਕ DC ਆ ਭਤੀਜੇ।
ਅੱਛਾ। ਹੂੰ ਕੀ ਨਾਮ ਕੀ ਨੇ? ਨਾਮ ਜਾਂ
ਉਹ ਦੱਸਿਆ ਤਾਂ ਹੈਗਾ ਪਰ ਮੇਰੇ ਯਾਦ ਨਹੀਂ ਰਹਿੰਦੇ।
ਉਮਰ ਦੇ ਹਿਸਾਬ ਨਾਲ ਭੁੱਲਦੇ ਜਾਂਦੇ ਥੋੜਾ ਥੋੜਾ।
ਹਾਂਜੀ ਹਾਂ, ਮੇਰਾ ਭੁੱਲ ਜਾਂਦਾ ਮੈਂ, ਯਾਦ ਨਹੀਂ ਰਹਿੰਦਾ ਨਾ। ਉਹ ਮੇਰਾ ਖਿਆਲ ਲਿਖੇ ਵੀ ਹੋਏ ਮੇਰੇ ਕਾਪੀ, ਮੈਂ ਕਹਿੰਦਾ ਕਾਪੀ ਨਹੀਂ ਘਰੇ ਆ ਕਾਪੀ।
ਜੀ।
ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ। ਸੋ ਇਹ ਕਹਾਣੀ ਹੈ 1947 ਦੇ ਉਸ ਮੰਜ਼ਰ ਦੀ ਜਿਹੜੇ ਆਪਣਿਆਂ ਤੋਂ ਵਿਛੜ ਗਏ ਸੀ, ਪਰ ਬਹੁਤ ਖੁਸ਼ ਨਸੀਬ ਹੋਣਗੇ ਲੋਕ ਜਿਹੜੇ ਆਪਣਿਆਂ ਨੂੰ ਦੁਬਾਰਾ ਮਿਲ ਗਏ ਨੇ।
ਕਾਪੀ 'ਤੇ ਲਿਖੇ ਹੋਏ। ਹਾਂ, ਹੈ ਨਹੀਂ।
ਬਹੁਤ ਘੱਟ ਤਾਦਾਦ 'ਚ ਐਸੇ ਹੋਣਗੇ ਜਿਹੜੇ ਆਪਣਿਆਂ ਨੂੰ ਮਿਲੇ ਨੇ ਇੰਨੇ ਸਾਲਾਂ ਬਾਅਦ। ਕੀ ਮੰਜ਼ਰ ਰਿਹਾ ਹੋਊਗਾ ਜਦੋਂ ਆਪਣਿਆਂ ਨੂੰ ਇੰਨੇ ਸਾਲਾਂ ਬਾਅਦ ਮਿਲੇ ਹੋਣਗੇ। ਕੋਸ਼ਿਸ਼ ਕਰਾਂਗੇ ਜਿਹੜੀ ਵੀਡੀਓ ਹੈ ਉਸ ਸਮੇਂ ਦੀ ਕਰਤਾਰਪੁਰ ਸਾਹਿਬ ਦੀ, ਉਹ ਵੀ ਤੁਹਾਨੂੰ ਨਾਲ ਅਸੀਂ ਜਿਹੜੀ ਹੈਗੀ ਅਟੈਚ ਕਰ ਦਾਂਗੇ, ਤਾਂ ਜੋ ਤੁਸੀਂ ਉਸ ਸਮੇਂ ਦਾ ਵੀ ਮੰਜ਼ਰ ਦੇਖੋ ਜਦੋਂ ਇੰਨੇ ਸਾਲਾਂ ਬਾਅਦ ਤਕਰੀਬਨ 85 ਸਾਲ ਤੋਂ ਬਾਅਦ ਆਪਣਿਆਂ ਨੂੰ ਮਿਲੇ ਨੇ। ਤਾਂ ਬਹੁਤ ਹੀ ਇੱਕ ਦਿਲ ਨੂੰ ਛੂਹਣ ਜਾਣ ਵਾਲੀ ਜਿਹੜੀ ਹੈਗੀ ਹੈ ਸਟੋਰੀ ਹੈ। ਸੋ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, ਡੇਲੀ ਪੋਸਟ। ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। 1947 ਦਾ ਸਮਾਂ ਕਿਹਨੂੰ ਨਹੀਂ ਯਾਦ ਹੋਣਾ, ਜਿਹਨੇ ਜਿਹਨੇ ਇਹ ਸਮਾਂ ਹੰਢਾਇਆ, ਜਿਹੜਾ ਵੀ ਇਸ ਸਮੇਂ ਚੋਂ ਗੁਜ਼ਰਿਆ, ਜਿਹੜਾ ਆਪਣੇ ਬਜ਼ੁਰਗਾਂ ਤੋਂ ਇਸ ਦੇ ਕਿੱਸੇ ਸੁਣਦਾ ਤਾਂ ਹਰ ਕਿਸੇ ਦੇ ਲੂੰ ਕੰਡੇ ਜਿਹੜੇ ਖੜੇ ਹੋ ਜਾਂਦੇ ਨੇ, ਕਿਉਂਕਿ ਸਮਾਂ ਹੀ ਐਸਾ ਸੀ, ਇਨਸਾਨ ਇਨਸਾਨ ਦਾ ਦੁਸ਼ਮਣ ਹੋਇਆ ਹੋਇਆ ਸੀਗਾ। ਇਹ ਕਹਿ ਲਓ ਕਿ ਲੋਕਾਂ ਦੇ ਉਸ ਸਮੇਂ ਜ਼ਮੀਰ ਮਰ ਚੁੱਕੀ ਸੀ, ਹਰ ਪਾਸੇ ਕਤਲੇਆਮ, ਲੁੱਟ ਖਸੁੱਟ, ਇਹ ਉਹ ਦੌਰ ਸੀ। ਅਕਸਰ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿ ਕਿੱਦਾਂ ਦਾ ਦੌਰ ਸੀ, ਉਸ ਤੋਂ ਵੀ ਕਿਤੇ ਭਿਆਨਕ ਸੀ। ਆਪਣੇ ਆਪਣਿਆਂ ਤੋਂ ਵਿਛੜ ਗਏ, ਕੋਈ ਇੱਧਰ ਰਹਿ ਗਏ, ਕੋਈ ਉੱਧਰ ਚਲੇ ਗਏ, ਕੋਈ ਉੱਧਰਲੇ ਇੱਧਰ ਰਹਿ ਗਏ। ਯਾਨੀ ਕੁੱਲ ਮਿਲਾ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਪਣਿਆਂ ਤੋਂ ਜਿਹੜੇ ਹੈਗੇ ਜੀ ਵਿਛੜ ਗਏ ਸੀ। ਪਰ ਇਸ ਦਾ ਸਭ ਤੋਂ ਜ਼ਿਆਦਾ ਵੰਡ ਦਾ ਜਿਹੜਾ ਦੁੱਖ ਸੀਗਾ, ਪੰਜਾਬ ਨੂੰ ਹੰਢਾਉਣਾ ਪਿਆ। ਪੰਜਾਬ 'ਚੋਂ ਇੰਨੇ ਲੋਕ ਆਪਣਿਆਂ ਤੋਂ ਵਿਛੜ ਗਏ ਕਿ ਕਈ ਕਈ ਸਾਲ ਆਪਣਿਆਂ ਨੂੰ ਮਿਲ ਨਹੀਂ ਪਾਏ, ਕੁਝ ਮਿਲ ਗਏ, ਕੁਝ ਇਸ ਦੁਨੀਆ ਤੋਂ ਚਲੇ ਗਏ। ਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਪਿੰਡ ਲਿਬੜਾ ਦੀ ਹੈ, ਜਿੱਥੇ ਇੱਕ ਉਸ ਸਮੇਂ 'ਚ ਬੱਚੇ ਦੀ ਉਮਰ ਬਹੁਤ ਛੋਟੀ ਸੀ। ਉਸ ਸਮੇਂ 'ਚ 1947 ਵੇਲੇ ਤਕਰੀਬਨ 6 ਸਾਲ ਉਮਰ ਦੱਸੀ ਜਾਂਦੀ ਸੀ ਉਸ ਸਮੇਂ, ਤੇ ਅੱਜ ਉਹ ਬਜ਼ੁਰਗ ਹੋ ਚੁੱਕੇ ਨੇ। ਉਸ ਸਮੇਂ ਦਾ ਮੰਜ਼ਰ ਕੀ ਸੀਗਾ, ਕਿੱਦਾਂ ਉਹ ਆਪਣੇ ਤੋਂ ਵਿਛੜੇ ਤੇ ਕਿੱਦਾਂ ਹੁਣ ਉਹਨਾਂ ਦੇ ਮੇਲ ਹੋਏ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਸਕੇ ਸੰਬੰਧੀ ਨੇ, ਪਾਕਿਸਤਾਨ ਦੇ ਵਿੱਚ ਉਹਨਾਂ ਨਾਲ ਮੇਲ ਮਿਲਾਪ ਹੋਇਆ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਛੋਟਾ ਸਿੰਘ ਜੀ ਹੋਣਗੇ, ਆਪਾਂ ਗੱਲਬਾਤ ਕਰਦੇ ਹਾਂ। ਇਹ ਉਸ ਮੰਜ਼ਰ ਚੋਂ ਗੁਜ਼ਰ ਚੁੱਕੇ ਨੇ, ਆਪਣੇ ਤੋਂ ਵਿਛੜੇ ਸੀਗੇ 1947 ਦੇ ਵਿੱਚ, ਪਰ ਸੋਸ਼ਲ ਮੀਡੀਆ ਦਾ ਯੁੱਗ ਐਸਾ ਯੁੱਗ ਹੈ, ਆਪਣਿਆਂ ਨੂੰ ਜਿਹੜਾ ਹੈਗਾ ਮਿਲਾ ਵੀ ਦਿੰਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ।